ਮੌਸਮ ਦਾ ਜ਼ਿਕਰ ਕਰਾਂਗੇ। ਉੱਤਰ ਭਾਰਤ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ। ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੱਸਦੀ ਕਿ ਸੰਘਣੀ ਧੁੰਦ ਹੈ ਔਰ ਅਜੇ 3 ਤੋਂ 4 ਦਿਨ ਤੱਕ ਠੰਡ ਤੇ ਧੁੰਦ ਤੋਂ ਰਾਹਤ ਨਹੀਂ ਮਿਲੇਗੀ। ਇਹ ਵੀ ਮੌਸਮ ਵਿਭਾਗ ਦੀ ਭਵਿੱਖਬਾਣੀ ਹੈ। ਦੱਸਦੀ ਕਿ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੋਇਆ ਹੈ, ਰੈੱਡ ਅਲਰਟ ਜਾਰੀ ਕੀਤਾ ਹੋਇਆ ਹੈ। ਘੱਟ ਵਿਜ਼ਿਬਿਲਟੀ ਨੇ ਗੱਡੀਆਂ ਦੀ ਰਫ਼ਤਾਰ ਜਿਹੜੀ ਹੈ ਉਹ ਰੋਕ ਦਿੱਤੀ ਹੈ। ਕੱਲ ਗੁਰਦਾਸਪੁਰ ਸਭ ਤੋਂ ਠੰਡਾ ਰਿਹਾ ਹੈ, 3 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਹਾਲਾਂਕਿ ਕੱਲ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਕੁਝ ਘੰਟਿਆਂ ਦੀ ਧੁੱਪ ਨਿਕਲੀ, ਜਿਸ ਤੋਂ ਕੁਝ ਰਾਹਤ ਮਿਲੀ, ਪਰ ਅੱਜ ਸਵੇਰ ਵੇਲੇ ਜਿਸ ਤਰੀਕੇ ਦੀ ਸੰਘਣੀ ਧੁੰਦ ਪੈ ਰਹੀ ਹੈ ਤਾਂ ਸਭ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਵਾਜਾਈ ਜਿਹੜੀ ਹੈ ਉਹ ਪ੍ਰਭਾਵਿਤ ਹੁੰਦੀ ਹੈ ਸੁਭਾਵਿਕ ਤੌਰ ਤੇ, ਕਿਉਂਕਿ ਵਿਜ਼ਿਬਿਲਟੀ ਨਹੀਂ ਹੁੰਦੀ, ਅੱਗੇ ਜਿਹੜੇ ਵਾਹਨ ਚਾਲਕ ਨੇ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਅਜਿਹੇ ਦੇ ਵਿੱਚ ਹਾਦਸੇ ਜਿਹੜੇ ਨੇ ਉਹ ਵੀ ਬਹੁਤ ਸਾਹਮਣੇ ਆਉਂਦੇ ਨੇ। ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਦੀ ਹਾਦਸਿਆਂ ਦੇ ਕਰਕੇ ਜਾਨ ਚਲੀ ਗਈ। ਤਰਨਤਾਰਨ ਦੇ ਵਿੱਚ 4 ਨੌਜਵਾਨਾਂ ਦੀ ਪਿਛਲੇ ਦਿਨਾਂ ਦੇ ਵਿੱਚ ਮੌਤ ਹੋਈ ਹੈ, ਜਿਹੜੇ ਕਿ ਅੰਮ੍ਰਿਤਸਰ ਤੋਂ ਆ ਰਹੇ ਸੀ ਔਰ ਹਾਦਸੇ ਦਾ ਸ਼ਿਕਾਰ ਹੋ ਗਏ। ਤਾਂ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਇਸ ਨੂੰ ਲੈ ਕੇ ਚਿੰਤਾ ਜ਼ਿਆਦਾ ਵੱਧਦੀ ਹੈ ਔਰ ਧੁੰਦ ਇਸ ਕਰਕੇ ਵੀ ਜ਼ਿਆਦਾ ਪਰੇਸ਼ਾਨ ਕਰਦੀ ਹੈ। ਠੰਡ ਤਾਂ ਹੈ ਹੀ ਹੈ, ਪਰ ਧੁੰਦ ਜ਼ਿਆਦਾ ਹੈ, ਇਸ ਨੂੰ ਲੈ ਕੇ ਜ਼ਿਆਦਾ ਕਿਤੇ ਨਾ ਕਿਤੇ ਚਿੰਤਾ ਹੈ। ਤਾਂ ਸਿੱਧਾ ਰੁਖ ਕਰਾਂਗੀ, ਮੇਰੇ ਸਹਿਯੋਗੀ ਲਾਈਵ ਮੌਜੂਦ ਨੇ ਅਮਨ ਭਾਰਦਵਾਜ ਚੰਡੀਗੜ੍ਹ ਤੋਂ ਸਾਡੇ ਨਾਲ ਲਾਈਵ ਮੌਜੂਦ ਨੇ ਔਰ ਮਨੋਜ ਸ਼ਰਮਾ ਸਾਡੇ ਨਾਲ ਪਟਿਆਲਾ ਤੋਂ ਮੌਜੂਦ ਨੇ। ਹਾਲਾਂਕਿ ਅਮਨ ਦੀ ਗੱਲ ਕੀਤੀ ਜਾਵੇ, ਚੰਡੀਗੜ੍ਹ ਦੀ ਗੱਲ ਕਰੀਏ ਤਾਂ ਇੱਥੇ ਮੌਸਮ ਥੋੜਾ ਸਾਫ਼ ਲੱਗ ਰਿਹਾ ਹੈ, ਧੁੰਦ ਜ਼ਿਆਦਾ ਨਹੀਂ ਹੈ, ਪਰ ਪਟਿਆਲਾ 'ਚ ਸਾਨੂੰ ਸੰਘਣੀ ਧੁੰਦ ਨਜ਼ਰ ਆ ਰਹੀ ਹੈ। ਅਮਨ ਦਾ ਰੁਖ ਕਰਾਂਗੇ ਸਭ ਤੋਂ ਪਹਿਲਾਂ। ਅਮਨ, ਸੰਘਣੀ ਧੁੰਦ ਅੱਜ ਪੈ ਰਹੀ ਹੈ ਔਰ ਜ਼ਿਆਦਾਤਰ ਪੰਜਾਬ, ਚੰਡੀਗੜ੍ਹ ਦੇ ਵਿੱਚ ਇਹ ਦੇਖਣ ਨੂੰ ਮਿਲੀ ਹੈ। ਸਮੱਸਿਆਵਾਂ ਬੇਹੱਦ ਜ਼ਿਆਦਾ ਨੇ। ਠੰਡ ਦਾ ਫਿਰ ਵੀ ਇਲਾਜ ਹੋ ਸਕਦਾ, ਪਰ ਜਦੋਂ ਧੁੰਦ ਹੁੰਦੀ ਹੈ ਤਾਂ ਜਾਨੀ ਨੁਕਸਾਨ ਜਾਂ ਫਿਰ ਹਾਦਸੇ ਜਿਹੜੇ ਨੇ ਉਹਨਾਂ ਦੀ ਸੰਭਵਤਾ ਜ਼ਿਆਦਾ ਰਹਿੰਦੀ ਹੈ। ਕੀ ਕੁਝ ਰਿਪੋਰਟ ਹੈ?
ਸਾਫ਼ ਤੌਰ ਤੇ ਗੁਰਜੋਤ, ਕਿਉਂਕਿ ਜਦੋਂ ਧੁੰਦ ਹੁੰਦੀ ਹੈ ਤਾਂ ਧੁੰਦ ਕਰਕੇ ਇੱਕ ਤਾਂ ਵਿਜ਼ਿਬਿਲਟੀ ਕਾਫੀ ਘਟ ਜਾਂਦੀ ਹੈ ਔਰ ਜਿਹੜਾ ਪਾਰਾ ਹੈ ਉਸ 'ਚ ਗਿਰਾਵਟ ਵੀ ਕਾਫੀ ਜ਼ਿਆਦਾ ਮਹਿਸੂਸ ਹੁੰਦੀ ਹੈ ਔਰ ਦਰਜ ਵੀ ਕੀਤੀ ਜਾਂਦੀ ਹੈ। ਆਪ ਜੇ ਆਵਾਜਾਈ ਦੇ ਅੰਦਰ ਜਾਂ ਕੰਮਕਾਰ ਦੇ ਅੰਦਰ ਇਸ ਧੁੰਦ ਕਾਰਨ ਠੰਡ ਜ਼ਿਆਦਾ ਮਹਿਸੂਸ ਹੁੰਦੀ ਹੈ, ਲੇਕਿਨ ਜੇ ਧੁੱਪ ਖਿੜੀ ਹੋਵੇ, ਚਾਹੇ ਟੈਂਪਰੇਚਰ ਘੱਟ ਹੈ, ਲੇਕਿਨ ਉਨੀ ਠੰਡ ਅਸਰ ਨਹੀਂ ਕਰਦੀ ਔਰ ਵਿਜ਼ਿਬਿਲਟੀ ਹੋਣ ਕਰਕੇ ਚਾਹੇ ਕੋਈ ਮਿਸ ਹੈਪਨਿੰਗ ਹੈ, ਚਾਹੇ ਕੋਈ ਐਕਸੀਡੈਂਟ ਹੈ, ਚਾਹੇ ਕੰਮਕਾਰ ਕਿਸੇ ਨੇ ਕਰਨਾ ਹੈ, ਜਿੱਥੇ ਖਾਸ ਕਰਕੇ ਵਿਜ਼ਿਬਿਲਿਟੀ ਦੀ ਜ਼ਰੂਰਤ ਹੈ, ਤਾਂ ਧੁੱਪ ਕਰਕੇ ਉਹ ਜ਼ਰੂਰ ਮਦਦਗਾਰ ਰਹਿੰਦੀ ਹੈ। ਚੰਡੀਗੜ੍ਹ ਦੀਆਂ ਤਸਵੀਰਾਂ ਨੇ। ਚੰਡੀਗੜ੍ਹ ਅੱਜ ਹਾਲਾਂਕਿ ਧੁੱਪ ਖਿੜੀ ਹੋਈ ਹੈ ਔਰ ਇਸ ਧੁੱਪ ਕਾਰਨ ਇਹ ਇੰਨਾ ਜ਼ਰੂਰ ਹੈ ਕਿ ਵਿਜ਼ਿਬਿਲਟੀ ਚੰਡੀਗੜ੍ਹ ਅੱਜ ਦੇ ਦਿਨ ਹੈਗੀ ਹੈ। ਪਿਛਲੇ 4 ਤੋਂ 5 ਦਿਨਾਂ ਦੇ ਅੰਦਰ ਨਹੀਂ ਤਾਂ ਜਿਹੜੀ ਧੁੰਦ ਸੀਗੀ ਉਸਨੇ ਵਿਜ਼ਿਬਿਲਟੀ ਕਾਫੀ ਘਟਾਤੀ ਸੀ। 150 ਤੋਂ 200 ਮੀਟਰ ਤੱਕ ਦੀ ਵਿਜ਼ਿਬਿਲਟੀ, ਯਾਨੀ ਕਿ ਇੱਕ ਚੌਂਕ ਤੋਂ ਦੂਜੇ ਚੌਂਕ, ਜਿਸ ਦਾ ਹਾਰਡਲੀ ਡਿਸਟੈਂਸ ਜਿਹੜਾ 500 ਮੀਟਰ ਤੱਕ ਵੀ ਹੈ ਕਿਤੇ ਕਿਤੇ, ਤਾਂ ਇੱਕ ਚੌਂਕ ਤੋਂ ਦੂਜਾ ਚੌਂਕ ਤੱਕ ਨਹੀਂ ਸਾਫ਼ ਦਿਖਦਾ ਸੀ। ਲੇਕਿਨ ਅੱਜ ਜੇਕਰ ਤੁਸੀਂ ਚੰਡੀਗੜ੍ਹ ਦੇਖੋ ਤਾਂ ਤੁਹਾਨੂੰ ਹਰ ਲਾਈਟ ਪੁਆਇੰਟ, ਹਰ ਦੂਸਰੀ ਸਾਈਡ ਨਜ਼ਰ ਆਏਗੀ। ਚੰਡੀਗੜ੍ਹ ਦੇ ਅੰਦਰ ਵਿਜ਼ਿਬਿਲਟੀ ਚੰਡੀਗੜ੍ਹ ਦੇ ਅੰਦਰ ਅੱਜ ਬਿਹਤਰ ਹੈ, ਅੱਛੀ ਹੈ, ਲੇਕਿਨ ਪੰਜਾਬ ਦੇ ਅੰਦਰ ਹੀ ਉੱਥੇ ਹੀ ਔਰ ਹਰਿਆਣਾ ਜਾਂ ਹਿਮਾਚਲ ਦੇ ਕੁਝ ਪਾਰਟ ਜਿਹੜੇ ਨੇ ਉਹਨਾਂ ਅੰਦਰ ਰੈੱਡ ਅਲਰਟ ਜਾਰੀ ਹੈ ਮੌਸਮ ਵਿਭਾਗ ਵੱਲੋਂ ਅਗਲੇ 3 ਦਿਨਾਂ ਲਈ, ਕਿਉਂਕਿ ਵਿਜ਼ਿਬਿਲਟੀ ਸੰਘਣੀ ਧੁੰਦ ਕਰਕੇ ਬਿਲਕੁਲ ਘੱਟ ਹੈ ਔਰ ਇਸ ਰੈੱਡ ਅਲਰਟ ਕਰਕੇ ਠੰਡ ਦੇ ਅੰਦਰ ਜਿਹੜੀ ਹੈ ਉਹ ਜ਼ਿਆਦਾ ਠੰਡ ਮਹਿਸੂਸ ਹੋਏਗੀ। ਪਾਰਾ ਜਿਹੜਾ ਹੈ ਗਿਰਿਆ ਹੋਇਆ ਹੈ, 3 ਤੋਂ 7 ਡਿਗਰੀ ਟੈਂਪਰੇਚਰ ਜਿਹੜਾ ਹੈ ਉਹ ਔਸਤਨ ਮੇਨਟੇਨ ਹੈ ਪੰਜਾਬ ਦੇ ਔਰ ਹਰਿਆਣਾ ਦੇ ਕੁਝ ਹਿੱਸਿਆਂ ਦੇ ਅੰਦਰ, ਖਾਸ ਕਰਕੇ ਜਿਹੜਾ ਰੂਰਲ ਏਰੀਆ, ਚਾਹੇ ਚੰਡੀਗੜ੍ਹ ਦੇ ਨਾਲ ਵੀ ਇੱਥੇ ਇਸ ਵੇਲੇ 28 ਚੌਂਕ ਦੀਆਂ ਇਹ ਤਸਵੀਰਾਂ ਨੇ, ਪਰ ਇੱਥੇ ਜੇ ਧੁੱਪ ਖਿੜੀ ਹੋਈ ਹੈ, ਲੇਕਿਨ ਜੇ ਤੁਸੀਂ ਮੋਹਾਲੀ ਦੇ ਏਅਰਪੋਰਟ ਵਾਲੀ ਸਾਈਡ ਚਲੇ ਜਾਓ ਜਾਂ ਕਰਾਲੀ ਵਾਲੀ ਸਾਈਡ ਚਲੇ ਜਾਓ, ਨਿਊ ਚੰਡੀਗੜ੍ਹ ਦੇ ਪਿੰਡਾਂ ਵਾਲੀ ਸਾਈਡ, ਸਿਸਵਾ ਸਾਈਡ ਚਲੇ ਜਾਓ, ਤਾਂ ਤੁਹਾਨੂੰ ਇਸ ਵੇਲੇ ਧੁੰਦ ਜਿਹੜੀ ਹੈ ਉਹ ਮਿਲ ਸਕਦੀ ਹੈ, ਕਿਉਂਕਿ ਰੂਰਲ ਏਰੀਆ ਖਾਸ ਕਰਕੇ ਖੇਤਾਂ ਕਰਕੇ ਜਾਂ ਆਵਾਜਾਈ ਕਰਕੇ ਜਾਂ ਠੰਡ ਹੋਣ ਕਰਕੇ ਜਿਹੜਾ ਹੈ ਉਹ ਉੱਥੇ ਧੁੰਦ ਜ਼ਰੂਰ ਹੈਗੀ ਹੈ। ਲੇਕਿਨ ਇਹ ਹੈ ਕਿ ਇਹ ਵੀ ਚਾਹੇ ਧੁੱਪ ਖਿੜੀ ਹੋਵੇ ਜਾਂ ਰੈੱਡ ਅਲਰਟ ਜਾਰੀ ਹੈ, ਲੇਕਿਨ ਠੰਡ ਤੋਂ ਬਚਣ ਦੀ ਬੇਹੱਦ ਜ਼ਰੂਰਤ ਹੈ, ਕਿਉਂਕਿ ਸਵੇਰੇ ਉੱਠ ਕੇ ਅੱਜ ਚਾਹੇ ਤੁਸੀਂ ਸੰਡੇ ਹੈ ਘਰੋਂ, ਲੇਕਿਨ ਆਵਾਜਾਈ ਕਿਤੇ ਵੀ ਕਰਨੀ ਹੈ ਤਾਂ ਇਹ ਠੰਡ ਜਿਹੜੀ ਹੈ ਹੱਡ ਚੀਰਵੀਂ ਠੰਡ ਹੈਗੀ ਆ ਔਰ ਇਹ ਖਾਸ ਕਰਕੇ ਸਿੱਧਾ ਸਿਹਤ ਤੇ ਪੈਂਦੀ ਹੈ। ਤਾਂ ਇਸ ਕਰਕੇ ਆਪਣੇ ਆਪ ਨੂੰ ਬਚਾਉਣ ਦੀ ਵੀ ਇਸ ਠੰਡ ਤੋਂ ਜ਼ਰੂਰਤ ਹੈ, ਕਿਉਂਕਿ ਇੱਕ ਵਾਰ ਜੇ ਠੰਡ ਦੀ ਚਪੇਟ 'ਚ ਕੋਈ ਆਉਂਦਾ ਹੈ ਤਾਂ ਜ਼ਰੂਰ ਸਿਹਤ ਲਈ ਨੁਕਸਾਨ ਜ਼ਰੂਰ ਹੈ। ਔਰ ਇਹ ਖਾਸ ਕਰਕੇ ਕਿਉਂਕਿ cold wave ਇਸ ਨੂੰ ਮੌਸਮ ਵਿਭਾਗ ਕਹਿ ਰਿਹਾ ਹੈ, ਵੈਸਟਰਨ ਡਿਸਟਰਬੈਂਸ ਕਰਕੇ ਚਾਹੇ ਧੁੰਦ ਹੈ, ਲੇਕਿਨ ਇਸ ਠੰਡ ਤੋਂ ਬਚਣ ਦੀ ਜ਼ਰੂਰਤ ਹੈਗੀ ਹੈ ਔਰ ਅਗਲੇ 3 ਤੋਂ 4 ਦਿਨ ਇਸ ਤਰੀਕੇ ਦਾ ਮੌਸਮ ਹੀ ਨਾਰਦਰਨ ਇੰਡੀਆ ਖਾਸ ਕਰਕੇ ਉਹ ਦੇਖਣ ਨੂੰ ਮਿਲੇਗਾ।
ਬਿਲਕੁਲ, ਬਹੁਤ ਵੱਡਾ ਫਰਕ ਹੈ ਅਮਨ, ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਇਹ ਪਟਿਆਲਾ ਦੇ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ, ਅਸੀਂ ਵੇਖ ਰਹੇ ਹਾਂ। ਮਨੋਜ ਦਾ ਰੁਖ ਕਰਾਂਗੇ। ਮਨੋਜ, ਅਮਨ ਦਿਖਾ ਰਹੇ ਸੀ, ਤਸਵੀਰਾਂ ਦਿਖਾ ਰਹੇ ਨੇ, ਚੰਡੀਗੜ੍ਹ ਦੇ ਵਿੱਚ ਧੁੱਪ ਛਾਈ ਹੋਈ ਹੈ, ਪਰ ਠੰਡ ਦਾ ਜੇਕਰ ਜ਼ਿਕਰ ਕੀਤਾ ਜਾਏ ਉਹ ਕਾਫੀ ਹੈ, ਤਾਪਮਾਨ ਗਿਰਿਆ ਹੋਇਆ ਹੈ। ਪਰ ਦੂਸਰੇ ਪਾਸੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਅੱਜ ਜ਼ਿਆਦਾਤਰ ਪ੍ਰਭਾਵਿਤ ਨੇ ਪੂਰੀ ਧੁੰਦ ਦੇ ਨਾਲ ਔਰ ਠੰਡ ਤਾਂ ਹੈ ਹੀ ਹੈ, ਰੈੱਡ ਅਲਰਟ ਜਾਰੀ ਹੈ। ਮਨੋਜ।
ਜੀ ਬਿਲਕੁਲ ਗੁਰਜੋਤ, ਜਿੱਥੇ ਇਸ ਜਗ੍ਹਾ ਮੈਂ ਖੜਾ ਇਹ ਕੌਲੀ ਪਿੰਡ ਹੈ, ਯਾਨੀ ਕਿ ਜਦੋਂ ਅਸੀਂ ਪਟਿਆਲੇ ਤੋਂ ਚੰਡੀਗੜ੍ਹ ਨੂੰ ਜਾਂਦੇ ਹਾਂ ਤਾਂ ਉਹ ਨੈਸ਼ਨਲ ਹਾਈਵੇ ਹੈ ਤੇ ਇੱਥੇ ਇੰਨੀ ਧੁੰਦ ਹੈ, ਸਿਰਫ ਇੱਥੇ ਨਹੀਂ ਹੈਗੀ। ਜਦੋਂ ਅਸੀਂ ਪੂਰੀ ਕਵਰੇਜ ਦੇ ਲਈ ਆਏ ਸੀ ਤਾਂ ਤੁਸੀਂ ਪਿੱਛੇ ਦੇਖੋ ਕਿ ਇਹ ਉਹ ਏਰੀਆ ਜਿੱਥੋਂ ਹਰ ਵਕਤ ਸੈਂਕੜੇ ਗੱਡੀਆਂ ਤੇਜ਼ ਰਫ਼ਤਾਰ ਨਾਲ ਲੰਘਦੀਆਂ ਨੇ ਜਦੋਂ ਮੌਸਮ ਠੀਕ ਹੁੰਦਾ। ਪਰ ਕੱਲ ਪਟਿਆਲਾ 'ਚ ਥੋੜੀ ਧੁੰਦ ਹਟੀ ਸੀ, ਪਰ ਜਿਵੇਂ ਹੀ 7-8 ਵੱਜਦੇ ਨੇ ਤਾਂ ਧੁੰਦ ਸ਼ੁਰੂ ਹੋ ਜਾਂਦੀ ਹੈ। ਇਸ ਵੇਲੇ 5 ਡਿਗਰੀ ਸੈਲਸੀਅਸ ਤਾਪਮਾਨ ਹੈ ਇਸ ਜਗ੍ਹਾ ਦਾ, ਤਾਂ ਤੁਸੀਂ ਅੰਦਾਜ਼ਾ ਲਗਾਓ ਕਿ ਠੰਡ ਵੀ ਬਹੁਤ ਹੈ ਤੇ ਧੁੰਦ ਵੀ ਬਹੁਤ ਜ਼ਿਆਦਾ ਹੈ। ਉਸੇ ਕਰਕੇ ਜਿਹੜੀ ਆਵਾਜਾਈ ਹੈ ਉਹ ਬਹੁਤ ਘੱਟ ਹੈ। ਹਾਦਸਿਆਂ ਤੋਂ ਡਰਨ ਕਰਕੇ ਵੀ ਲੋਕ ਨੇ ਜਿਹੜੇ ਜਾਂ ਤਾਂ ਘੱਟ ਬਾਹਰ ਨਿਕਲਦੇ ਨੇ। ਡਾਕਟਰਾਂ ਦੇ ਵੱਲੋਂ, ਮਾਹਰਾਂ ਦੇ ਵੱਲੋਂ ਵੀ ਇਹ ਸਲਾਹ ਦਿੱਤੀ ਗਈ ਹੈ ਕਿ ਤੁਸੀਂ ਘਰ ਦੇ ਵਿੱਚ ਰਹੋ, ਜ਼ਰੂਰੀ ਹੋਣ ਤੇ ਹੀ ਬਾਹਰ ਜਾਓ। ਪਰ ਗੁਰਜੋਤ, ਜੇ ਮਾਹਰਾਂ ਦੀ ਗੱਲ ਕੀਤੀ ਜਾਵੇ, ਮੌਸਮ ਮਾਹਰ ਨੇ ਜਿਹੜੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਗਲੇ 4 ਦਿਨਾਂ ਤੱਕ ਇਸ ਖਿੱਤੇ ਦੇ ਵਿੱਚ, ਮਾਲਵਾ ਦੇ ਵਿੱਚ ਲਗਾਤਾਰ ਧੁੰਦ ਪੈਣੀ ਹੈ ਤੇ ਕੱਲ ਸ਼ਾਮ ਤੋਂ ਹੀ ਇਸ ਜਗ੍ਹਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੂਰੇ ਨੈਸ਼ਨਲ ਹਾਈਵੇ ਸ਼ਹਿਰ ਦੇ ਵਿੱਚ ਇੰਨੀ ਧੁੰਦ ਪਈ ਹੈ ਕਿ ਕੁਝ ਮੀਟਰ ਦੀ ਵਿਜ਼ੀਬਿਲਟੀ ਰਹਿ ਗਈ ਸੀ, ਯਾਨੀ ਕਿ ਜ਼ੀਰੋ ਵਿਜ਼ੀਬਿਲਟੀ ਤੱਕ ਵੀ ਇਸ ਆ ਗਈ ਸੀਗੀ ਕਿ ਲੋਕਾਂ ਨੂੰ ਇੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਸੀ। ਸੋ ਇਹੀ ਧੁੰਦ ਲਗਾਤਾਰ ਵਧਣੀ ਹੈ ਤੇ ਉਹਦਾ ਕਾਰਨ ਇਹੀ ਹੋਣਾ ਕਿ ਠੰਡ ਲਗਾਤਾਰ ਵੱਧ ਰਹੀ ਹੈ ਤੇ ਜਦੋਂ ਠੰਡ ਵੱਧਦੀ ਹੈ, ਧੁੰਦ ਵੱਧਦੀ ਹੈ ਤਾਂ ਲੋਕ ਬਿਮਾਰ ਹੁੰਦੇ ਨੇ ਤੇ ਖਾਸ ਤੌਰ ਤੇ ਹਾਦਸਿਆਂ ਤੋਂ ਬਚਣ ਦੀ ਲੋੜ ਹੈ, ਕਿਉਂਕਿ ਤੁਸੀਂ ਵੀ ਦੱਸ ਰਹੇ ਸੀ, ਅਮਨ ਵੀ ਦੱਸ ਰਹੇ ਸੀ ਕਿ ਸਿਹਤ ਅਤੇ ਹਾਦਸਿਆਂ ਤੋਂ ਜੇਕਰ ਅਸੀਂ ਬਚਣਾ ਹੈ ਤਾਂ ਸਾਨੂੰ ਘਰਾਂ 'ਚ ਰਹਿਣਾ ਪਊਗਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਖਾਸ ਕਰਕੇ ਜਿਹੜਾ ਮਾਲਵਾ ਦਾ ਖਿੱਤਾ ਹੈਗਾ, ਜੇ ਮੈਂ ਆਪਦੇ ਏਰੀਏ ਦੀ ਗੱਲ ਕਰਾਂ ਤਾਂ ਲਗਾਤਾਰ ਧੁੰਦ ਪੈ ਰਹੀ ਹੈ ਤੇ ਕੱਲ ਸੂਰਜ ਦੇਵਤਾ ਦੇ ਕੁਝ ਮਿੰਟਾਂ ਦੇ ਲਈ ਦਰਸ਼ਨ ਹੁੰਦੇ ਸੀ, ਉਸ ਤੋਂ ਬਾਅਦ ਫੇਰ ਧੁੱਪ ਚਲੀ ਜਾਂਦੀ ਸੀ, ਧੁੰਦ ਠੰਡ ਪੈ ਰਹੀ ਸੀ। ਤੇ ਹੁਣ ਵੀ ਗੁਰਜੋਤ ਐਨੇ ਮਾੜੇ ਹਾਲਾਤ ਨੇ ਕਿ ਠੰਡ ਦੇ ਚੱਲਦਿਆਂ ਲੋਕ ਘਰਾਂ 'ਚ ਡੁੱਬ ਕੇ ਬਹਿ ਗਏ ਨੇ ਤੇ ਸਿਰਫ ਜਿਹੜਾ ਨੂੰ ਜ਼ਰੂਰੀ ਕੰਮ ਹੈ ਜਾਂ ਆਪਣੇ ਦਫ਼ਤਰਾਂ 'ਚ ਜਾਣਾ, ਕਿਉਂਕਿ ਅੱਜ ਐਤਵਾਰ ਹੈ, ਇਸ ਕਰਕੇ ਆਵਾਜਾਈ ਵੀ ਘੱਟ ਹੈ, ਪਰ ਠੰਡ ਹੈ ਜਿਹੜੀ ਉਹਦਾ ਪ੍ਰਕੋਪ ਲਗਾਤਾਰ ਗੁਰਜੋਤ ਜਾਰੀ ਹੈ। ਜੀ
ਬਿਲਕੁਲ ਬਿਲਕੁਲ ਮਨੋਜ, ਬੇਹੱਦ ਜ਼ਰੂਰਤ ਹੈ ਕਿ ਬਚਿਆ ਜਾਵੇ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ। ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਅਮਨ ਭਾਰਦਵਾਜ ਜੁੜੇ, ਉਹਨਾਂ ਦਾ ਵੀ ਧੰਨਵਾਦ ਹੈ। ਤਾਂ ਤਾਪਮਾਨ ਜਿਹੜਾ ਹੈ ਉਹ 5 ਡਿਗਰੀ ਪਟਿਆਲਾ ਦੇ ਵਿੱਚ ਇਸ ਵੇਲੇ ਦਾ ਦਰਜ ਕੀਤਾ ਗਿਆ ਹੈ। ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਔਰ ਇਸੇ ਹਿਸਾਬ ਦੇ ਨਾਲ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿਤੇ 5 ਕਿਤੇ 6 ਡਿਗਰੀ ਇਸ ਤਰ੍ਹਾਂ ਦਾ ਇਸ ਘੱਟ ਤਾਪਮਾਨ ਨੂੰ ਦਰਜ ਕੀਤਾ ਗਿਆ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਤਾਂ ਠੰਡ ਦਾ ਕਹਿਰ ਲਗਾਤਾਰ ਉੱਤਰ ਭਾਰਤ ਦੇ ਵਿੱਚ ਜਾਰੀ। ਤਾਂ ਉਧਰ ਚੰਡੀਗੜ੍ਹ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ। 8ਵੀਂ ਤੱਕ ਦੀਆਂ ਕਲਾਸਾਂ ਦੇ ਲਈ ਦੱਸਦੇ ਕਿ 20 ਜਨਵਰੀ ਤੱਕ ਸਕੂਲ ਜਿਹੜੇ ਨੇ ਉਹ ਬੰਦ ਰਹਿਣਗੇ। ਸਰਦੀ ਕਰਕੇ ਚੰਡੀਗੜ੍ਹ ਪ੍ਰਸ਼ਾਸਨ ਨੇ ਫੈਸਲਾ ਲਿਆ ਹੈ ਔਰ 9ਵੀਂ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਦੀਆਂ ਕਲਾਸਾਂ ਜਿਹੜੀਆਂ ਨੇ ਉਹ ਲੱਗਣਗੀਆਂ। ਤਾਂ 9:30 ਵਜੇ ਤੋਂ ਪਹਿਲਾਂ ਸਕੂਲ ਨਹੀਂ ਖੁੱਲਣਗੇ, ਸ਼ਾਮ 4 ਵਜੇ ਤੱਕ ਸਕੂਲ ਜਿਹੜੇ ਨੇ ਉਹ ਬੰਦ ਹੋਣਗੇ। ਸਕੂਲ ਚਾਹਣ ਤਾਂ ਲਗਾ ਸਕਦੇ ਨੇ ਆਨਲਾਈਨ ਕਲਾਸ, ਇਹ ਵੀ ਕਿਹਾ ਗਿਆ ਹੈ, ਯਾਨੀ ਕਿ ਪ੍ਰਸ਼ਾਸਨ ਨੇ ਕਹਿ ਦਿੱਤਾ ਹੈ ਕਿ ਜੇਕਰ 9ਵੀਂ ਤੋਂ ਲੈ ਕੇ 12ਵੀਂ ਤੱਕ ਦੇ ਬੱਚੇ ਜਦੋਂ ਸਕੂਲ ਆ ਰਹੇ ਨੇ, ਪਰ ਜਿਹੜੇ 8ਵੀਂ ਤੱਕ ਦੇ ਬੱਚੇ ਨੇ, ਛੋਟੇ ਬੱਚੇ ਨੇ, ਤਾਂ ਉਹਨਾਂ ਦੇ ਲਈ ਆਨਲਾਈਨ ਕਲਾਸਿਸ ਵੀ ਲਗਾਈਆਂ ਜਾ ਸਕਦੀਆਂ ਨੇ। 8ਵੀਂ ਜਮਾਤ ਤੱਕ ਆਨਲਾਈਨ ਕਲਾਸਿਸ ਲਗਾਈਆਂ ਜਾ ਸਕਦੀਆਂ ਨੇ। ਤਾਂ ਇਹ ਫੈਸਲਾ ਚੰਡੀਗੜ੍ਹ ਪ੍ਰਸ਼ਾਸਨ ਨੇ ਲਿਆ।